ਖਾਲਸਾ ਪੰਥ ਦੀ ਸ਼ਾਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਨਾਟਕ ਦ੍ਰਿਸ਼ ਚੌਦਾਂ। ਪਿਛਲੇ ਦ੍ਰਿਸ਼ ਵਾਲਾ ਹੀ ਸਥਾਨ। ਨਿਹਾਲ ਸਿੰਘ ਪਰੇਸ਼ਾਨੀ ਅਤੇ ਕ੍ਰੋਧ ਦੀ ਸਥਿਤੀ ਵਿੱਚ ਮੰਚ ਉੱਤੇ ਇੱਧਰ-ਉੱਧਰ ਘੁੰਮ ਰਿਹਾ ਹੈ। ਉਸ ਦੇ ਪਿੱਛੇ ਚਾਰ ਪੰਜ ਸਿੰਘ ਸਿਪਾਹੀ ਖੜ੍ਹੇ ਹਨ। ਉਹ ਉਹਨਾਂ ਨਾਲ ਗੱਲਾਂ ਕਰ ਰਿਹਾ ਹੈ। ਨਿਹਾਲ ਸਿੰਘ: ਹਰਿਆਣੇ ਤੋਂ ਪੰਜਾਬ ਆ ਕੇ ਰਾਮਗੜ੍ਹੀਆ ਸਰਦਾਰ ਨੇ ਤਾਂ ਆਪਣੇ ਗਲ ਉਸਤਰਿਆਂ ਦੀ ਮਾਲਾ ਪਾ ਲਈ ਹੈ। ਜਿਸ ਦਿਨ ਦਾ ਉਹ ਹਰਿਆਣੇ ਤੋਂ ਆ ਕੇ ਮੁੜ ਪੰਜਾਬ ਵਿੱਚ ਸਥਾਪਿਤ ਹੋਇਆ ਹੈ, ਉਸ ਦੀ ਜਾਨ ਨੂੰ ਟੇਕ ਨਹੀਂ। Sikh ਪਹਿਲਾ: ਲੈ ਦੇ ਕੇ ਰਹਿ ਕੀ ਗਿਆ ਹੁਣ ਜੱਸਾ ਸਿੰਘ ਰਾਮਗੜ੍ਹੀਆ ਦੇ ਕੋਲ? ਬਸ ਦਰਿਆ ਕਿਨਾਰੇ ਦਾ ਮਿਆਣੀ ਦਾ ਕਿਲ੍ਹਾ ਅਤੇ ਬਹੁਤ ਛੋਟਾ ਜਿਹਾ ਇਲਾਕਾ। ਉਸ ਉੱਤੇ ਵੀ ਸਰਦਾਰਨੀ ਸਦਾ ਕੌਰ ਅਤੇ ਉਸਦੇ ਜਵਾਈ ਸਰਦਾਰ ਰਣਜੀਤ ਸਿੰਘ ਸ਼ੁਕਰਚੱਕੀਆ ਦੀ ਅੱਖ ਹੈ। Sikh ਦੂਜਾ: ਮਿਆਣੀ ਦਾ ਕਿਲ੍ਹਾ ਵੀ ਰਣਜੀਤ ਸਿੰਘ ਨੇ ਲੁੱਟ ਹੀ ਲੈਣਾ ਸੀ, ਜੇਕਰ ਬੜੇ ਜ਼ੋਰ ਦੀ ਬਾਰਿਸ਼ ਬਾਰਿਸ਼ ਨਾਲ ਹੜ੍ਹ ਨਾ ਆਉਂਦਾ। ਸਰਦਾਰਨੀ ਸਦਾ ਕੌਰ ਅਤੇ ਰਣਜੀਤ ਸਿੰਘ ਵੀ ਹੜ੍ਹ ਦੀ ਲਪੇਟ ਵਿੱਚ ਬੜੀ ਬੁਰੀ ਤਰ੍ਹਾਂ ਆ ਗਏ ਸਨ। ਉਹਨਾਂ ਦੀ ਫੌਜ ਦੇ ਕਈ ਸਿਪਾਹੀ ਤਾਂ ਆਪਣੇ ਘੋੜਿਆਂ ਸਮੇਤ ਹੀ ਹੜ੍ਹ ਵਿੱਚ ਰੁੜ੍ਹ ਗਏ। Sikh ਤੀਜਾ: ਵਾਹਿਗੁਰੂ ਵਾਹਿਗੁਰੂ। ਓ ਸਿੰਘੋ, ਇਹ ਤਾਂ ਕੁਦਰਤ ਨੇ ਹੀ ਰਾਮਗੜ੍ਹੀਆ ਸਰਦਾਰ ਦੀ ਰਾਖੀ ਕੀਤੀ ਹੈ, ਨਹੀਂ ਤਾਂ ਸ਼ੁਕਰਚੱਕੀਆ, ਘਨੱਈਆ ਅਤੇ ਆਹਲੂਵਾਲੀਆ ਮਿਸਲਾਂ ਦੇ ਸਰਦਾਰਾਂ ਅਤੇ ਸੰਸਾਰ ਚੰਦ ਕਟੋਚ ਦੀ ਚੌਗੜਾ ਫੌਜ ਨੇ ਰਾਮਗੜ੍ਹੀਆ ਤੋਂ ਆਖਰੀ ਕਿਲ੍ਹਾ ਵੀ ਹਥਿਆ ਲੈਣ ਲਈ ਪੂਰਾ ਟਿੱਲ ਲਾਇਆ ਹੋਇਆ ਸੀ। Sikh ਚੌਥਾ: ਦੇਖ ਲਓ ਸਦਾ ਕੌਰ ਦੀ ਚਾਲ। ਮਹਾਂ ਸਿੰਘ ਸ਼ੁਕਰਚੱਕੀਏ ਦੇ ਪੁੱਤਰ ਰਣਜੀਤ ਸਿੰਘ ਨਾਲ ਆਪਣੀ ਲੜਕੀ ਮਹਿਤਾਬ ਕੌਰ ਦਾ ਰਿਸ਼ਤਾ ਕਰਕੇ ਕਿਵੇਂ ਉਸਨੇ ਮਹਾਂ ਸਿੰਘ ਨੂੰ ਆਪਣੇ ਵੱਲ ਕਰ ਲਿਆ ਹੈ ਅਤੇ ਘਨੱਈਆ ਮਿਸਲ ਦੀ ਹੋਈ ਹੇਠੀ ਦਾ ਬਦਲਾ ਰਾਮਗੜ੍ਹੀਆ ਸਰਦਾਰ ਉੱਤੇ ਨਿਤ ਦਿਨ ਹਮਲੇ ਕਰਕੇ ਅਤੇ ਉਸ ਨੂੰ ਉਜਾੜ ਕੇ ਲਿਆ। Sikh ਪੰਜਵਾਂ: ਬਾਈ ਸਿਆਂ, ਇਸੇ ਨੂੰ ਤਾਂ ਰਾਜਨੀਤੀ ਕਹਿੰਦੇ ਹਨ। ਕਦੇ ਮਹਾਂ ਸਿੰਘ ਨੇ ਆਪ ਵਕੀਲ ਭੇਜ ਕੇ ਰਾਮਗੜ੍ਹੀਆ ਸਰਦਾਰ ਨੂੰ ਘਨੱਈਆ ਸਰਦਾਰਾਂ ਦੇ ਵਿਰੁੱਧ ਲੜਾਈ ਵਿੱਚ ਮਦਦ ਲਈ ਆਪ ਹਰਿਆਣੇ ਤੋਂ ਬੁਲਾਇਆ ਸੀ, ਪਰ ਹੁਣ ਰਿਸ਼ਤਾ ਹੋ ਜਾਣ ਤੇ ਉਹ ਉਸ ਦਾ ਵਿਰੋਧੀ ਬਣ ਬੈਠਿਆ। Sikh ਪਹਿਲਾ: ਪਰ ਭਾਗ ਸਿੰਘ ਆਹਲੂਵਾਲੀਆ ਤਾਂ ਰਾਮਗੜ੍ਹੀਆ ਸਰਦਾਰ ਦਾ ਪੱਕਾ ਦੁਸ਼ਮਣ ਹੈ, ਨਾਲੇ ਉਹਨਾਂ ਦੀਆਂ ਤਾਂ ਹੱਦਾਂ ਵੀ ਸਾਂਝੀਆਂ ਹਨ। ਨਿਹਾਲ ਸਿੰਘ: ਠੀਕ ਹੈ, ਦੁਸ਼ਮਣੀ ਕਰੋ ਤਾਂ ਚੱਜ ਨਾਲ ਕਰੋ, ਇਹ ਤਾਂ ਨਹੀਂ ਕਿ ਨਚਾਰਾਂ ਵਾਂਗ ਇੱਧਰ ਉੱਧਰ ਟੱਪਦੇ ਫਿਰੋ। Sikh ਦੂਜਾ: ਭਾਗ ਸਿੰਘ ਆਹਲੂਵਾਲੀਆ ਨੇ ਹੀ ਤਾਂ ਸਾਰਾ ਸਿਆਪਾ ਪਾਇਆ। ਉਸਨੇ ਰਾਮਗੜ੍ਹੀਆ ਸਰਦਾਰ ਨੂੰ ਇੱਕ ਦਿਨ ਵੀ ਚੈਨ ਨਾਲ ਟਿਕ ਕੇ ਬੈਠਣ ਨਹੀਂ ਦਿੱਤਾ। ਪਹਿਲਾਂ ਉਸਨੇ ਫਗਵਾੜੇ ਦੇ ਨੇੜੇ ਰਾਮਗੜ੍ਹ ਨਾਂ ਦੇ ਪਿੰਡ ਕੋਲ ਰਾਮਗੜ੍ਹੀਆ ਸਰਦਾਰ ਨਾਲ ਟੱਕਰ ਲਈ ਅਤੇ ਫਿਰ ਦਰਿਆ ਬਿਆਸ ਦੇ ਕਿਨਾਰੇ। ਇਹਨਾਂ ਦੋਵਾਂ ਵੱਡੀਆਂ ਝੜਪਾਂ ਵਿੱਚ ਹੀ ਉਹ ਜੇਤੂ ਰਹੀਆ। ਰਾਮਗੜ੍ਹੀਆ ਸਰਦਾਰ ਹਾਰ ਗਿਆ।
ਨਿਹਾਲ ਸਿੰਘ: ਹਾਂ, ਨਵੇਂ ਖੂਨ ਦੇ ਜੋਸ਼ ਅਤੇ ਪੁਰਾਣੇ ਖੂਨ ਦਾ ਫਰਕ ਤਾਂ ਰਹਿੰਦਾ ਹੀ ਹੈ, ਪਰ ਸਰਦਾਰ ਨੇ ਕਦੇ ਵੀ ਹੌਸਲਾ ਨਹੀਂ ਹਾਰਿਆ। ਜੈ ਸਿੰਘ ਕਨ੍ਹਈਆ, ਸ਼ੁਕਰਚੱਕੀਆ ਅਤੇ ਸੰਸਾਰ ਚੰਦ ਕਟੋਚ ਦੀ ਫੌਜ ਨੇ ਇੱਕੀ ਦਿਨ ਬਟਾਲੇ ਦੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ ਸੀ। ਸਿੱਖ ਪਹਿਲਾ: ਜੈ ਸਿੰਘ ਕਨ੍ਹਈਆ ਤਾਂ ਬਟਾਲੇ ਦਾ ਕਿਲ੍ਹਾ ਜਿੱਤਣ ਦੀ ਤਮੰਨਾ ਦਿਲ ਵਿੱਚ ਹੀ ਲੈ ਕੇ ਇਸ ਦੁਨੀਆ ਤੋਂ ਚੱਲ ਵਸਿਆ। ਸਿੱਖ ਦੂਜਾ: ਤੇ ਮਹਾਂ ਸਿੰਘ ਵੀ। ਸਿੱਖ ਪਹਿਲਾ: ਹਾਂ, ਮਹਾਂ ਸਿੰਘ ਵੀ। ਤਾਂ ਹੀ ਤਾਂ ਹੁਣ ਸ਼ੁਕਰਚੱਕੀਆ ਮਿਸਲ ਦੀ ਵਾਗਡੋਰ ਖੂਨ ਨਵੇਂ ਖੂਨ ਸਰਦਾਰ ਰਣਜੀਤ ਸਿੰਘ ਦੇ ਹੱਥਾਂ ਵਿੱਚ ਹੈ। ਸਿੱਖ ਚੌਥਾ: ਪਰ ਸਦਾ ਕੌਰ ਤਾਂ ਰਣਜੀਤ ਸਿੰਘ ਨੂੰ ਵਰਤਣਾ ਚਾਹੁੰਦੀ ਸੀ। ਉਹ ਦੋਵੇਂ ਮਿਸਲਾਂ ਉੱਤੇ ਆਪਣਾ ਰਾਜ ਕਾਇਮ ਕਰਨਾ ਚਾਹੁੰਦੀ ਸੀ। ਨਿਹਾਲ ਸਿੰਘ: ਉਹ ਭੋਲੀ ਸੀ। ਕੀ ਉਹ ਨਹੀਂ ਜਾਣਦੀ ਸੀ ਕਿ ਰਣਜੀਤ ਸਿੰਘ ਦੀਆਂ ਰਗਾਂ ਵਿੱਚ ਵੀ ਉਸ ਦੇ ਚਤੁਰ ਪੁਰਖਿਆਂ ਦਾ ਖੂਨ ਦੌੜਦਾ ਹੈ? ਉਸ ਦੇ ਮਹਾਨ ਪੁਰਖਿਆਂ ਨੇ ਨਵਾਬ ਕਪੂਰ ਸਿੰਘ ਤੋਂ ਅੱਡ ਹੋ ਕੇ ਆਪਣੇ ਪਿੰਡ ਸ਼ੁਕਰਚੱਕ ਦੇ ਨਾਂ ਉੱਤੇ ਇਹ ਮਿਸਲ ਬਣਾਈ ਸੀ। ਸੁਤੰਤਰ ਸੋਚ ਦਾ ਮਾਲਕ ਸਰਦਾਰ ਰਣਜੀਤ ਸਿੰਘ ਕਦੇ ਵੀ ਸਦਾ ਕੌਰ ਦੇ ਧੱਕੇ ਨਹੀਂ ਚੜ੍ਹ ਸਕਦਾ। ਸਿੱਖ ਪਹਿਲਾ: ਪਰ ਕੁਝ ਵੀ ਹੈ, ਉਹ ਆਹਲੂਵਾਲੀਆ ਤੇ ਕਨ੍ਹਈਆ ਮਿਸਲ ਦੀ ਸਹਾਇਤਾ ਨਾਲ ਬਟਾਲਾ ਅਤੇ ਕਲਾਨੌਰ ਦੇ ਕਿਲ੍ਹੇ ਜਿੱਤ ਗਏ। ਉਹਨਾਂ ਨੇ ਤਾਂ ਰਾਮਗੜ੍ਹੀਆ ਸਰਦਾਰ ਨੂੰ ਮੁੜ ਤੋਂ ਕੰਗਾਲ ਕਰ ਦਿੱਤਾ। ਸਿੱਖ ਦੂਜਾ: ਹਾਂ, ਪਰ ਰਾਮਗੜ੍ਹੀਆ ਸਰਦਾਰ ਦਾ ਹੌਸਲਾ ਅਤੇ ਦ੍ਰਿੜਤਾ ਤਾਂ ਉਸੇ ਤਰ੍ਹਾਂ ਕਾਇਮ ਹੈ। ਉਹ ਬੜੀ ਚੜ੍ਹਦੀ ਕਲਾ ਵਿੱਚ ਹੈ ਅਤੇ ਆਪਣੇ ਮਿਆਣੀ ਦੇ ਕਿਲ੍ਹੇ ਵਿੱਚ ਟਿਕਿਆ ਬੈਠਾ ਹੈ। ਉਹ ਆਪਣੇ ਛੋਟੇ-ਛੋਟੇ ਇਲਾਕਿਆਂ ਦਾ ਪ੍ਰਬੰਧ ਅਤੇ ਸੰਗਠਨ ਕਰਨ ਵਿੱਚ ਰੁੱਝਿਆ ਹੈ, ਪਰ ਉਹ ਵੀ ਜਾਣਦਾ ਹੈ ਕਿ ਉਸ ਦੇ ਵਿਰੋਧੀਆਂ ਦੀ ਅਜੇ ਵੀ ਮਿਆਣੀ ਦੇ ਕਿਲ੍ਹੇ ਅਤੇ ਉਸ ਦੇ ਛੋਟੇ ਜਿਹੇ ਇਲਾਕੇ ਉੱਤੇ ਅੱਖ ਹੈ। ਨਿਹਾਲ ਸਿੰਘ: ਧਨ ਦੌਲਤ ਅਤੇ ਸੱਤਾ ਦੀ ਭੁੱਖ ਬੜੀ ਮਾੜੀ ਹੁੰਦੀ ਹੈ। ਜਦੋਂ ਰਾਮਗੜ੍ਹੀਆ ਸਰਦਾਰ ਹਰਿਆਣੇ ਅਤੇ ਦਿੱਲੀ ਵੱਲ ਸੀ ਤਾਂ ਕਨ੍ਹਈਆ ਮਿਸਲ ਕੋਲ ਆਪਣਾ ਰਾਜ ਭਾਗ ਤਾਂ ਹੈ ਹੀ ਸੀ ਅਤੇ ਉਹਨਾਂ ਕੋਲ ਰਾਮਗੜ੍ਹੀਏ ਸਰਦਾਰ ਦੇ ਲੁੱਟੇ ਹੋਏ ਇਲਾਕੇ ਵੀ ਸਨ। ਕਿੰਨੀ ਆਮਦਨੀ ਵਧ ਗਈ ਸੀ ਉਸ ਦੀ। ਇੱਕ ਤਰ੍ਹਾਂ ਨਾਲ ਜੈ ਸਿੰਘ ਕਨ੍ਹਈਆ ਦੋ ਮਿਸਲਾਂ ਦਾ ਮਾਲਕ ਬਣ ਗਿਆ ਸੀ। ਪਰ ਜਦੋਂ ਪੰਜਾਬ ਵਿੱਚ ਰਾਮਗੜ੍ਹੀਆ ਸਰਦਾਰ ਮੁੜ ਤੋਂ ਆ ਕੇ ਸਥਾਪਿਤ ਹੋ ਗਿਆ ਤਾਂ ਕਨ੍ਹਈਆ ਮਿਸਲ ਦੀ ਆਮਦਨੀ ਬਹੁਤ ਘਟ ਗਈ। ਇਸ ਤਰ੍ਹਾਂ ਉਹਨਾਂ ਦੀ ਰਾਮਗੜ੍ਹੀਆ ਸਰਦਾਰ ਨਾਲ ਤਾਂ ਈਰਖਾ ਹੋਣੀ ਹੀ ਸੀ। ਸਿੱਖ ਪਹਿਲਾ: ਸੱਤਾ ਅਤੇ ਧਨ ਦੌਲਤ ਦੇ ਨਸ਼ੇ ਨੇ ਤਾਂ ਉਹਨਾਂ ਨੂੰ ਅੰਨ੍ਹਿਆ ਹੀ ਕਰ ਛੱਡਿਆ। ਸਿੱਖ ਦੂਜਾ: ਤਾਂ ਹੀ ਤਾਂ ਉਹਨਾਂ ਬਾਬਾ ਸਾਹਿਬ ਸਿੰਘ ਬੇਦੀ ਦੀ ਵੀ ਨਹੀਂ ਮੰਨੀ। ਸਿੱਖ ਤੀਜਾ: ਬਾਬਾ ਸਾਹਿਬ ਸਿੰਘ ਬੇਦੀ, ਉਹ ਕੌਣ?
ਬਾਬਾ ਸਾਹਿਬ ਸਿੰਘ ਬੇਦੀ ਆਪਣੇ ਸਮਿਆਂ ਦੇ ਪ੍ਰਮਾਣਿਕ ਅਤੇ ਮੰਨੇ ਪਰਮੰਨੇ ਸਿੱਖ ਹਨ। ਉਹਨਾਂ ਦੀ ਪੂਰੀ ਮਾਨਤਾ ਹੈ, ਪਰ ਉਹ ਸਿੱਖ ਮਿਸਲਦਾਰਾਂ ਦੇ ਆਪਸੀ ਈਰਖਾ ਅਤੇ ਲੜਾਈਆਂ ਦੀਆਂ ਵਾਰਦਾਤਾਂ ਨੂੰ ਪਸੰਦ ਨਹੀਂ ਕਰਦੇ। ਕੋਈ ਵੀ ਨਹੀਂ ਕਰੇਗਾ। ਉਹ ਸੰਤ ਸੁਭਾਅ ਦੇ ਹਨ। ਰਾਮਗੜ੍ਹੀਆ ਸਰਦਾਰ ਦੀ ਉਹ ਬੜੀ ਇੱਜ਼ਤ ਕਰਦੇ ਹਨ। ਰਾਮਗੜ੍ਹੀਆ ਸਰਦਾਰ ਦੇ ਬੇਨਤੀ ਕਰਨ ਤੇ ਹੀ ਉਹਨਾਂ ਉਸਦੇ ਵਿਰੋਧੀਆਂ ਨੂੰ ਮਿਆਣੀ ਦੇ ਕਿਲ੍ਹੇ ਤੋਂ ਘੇਰਾ ਚੁੱਕਣ ਲਈ ਕਿਹਾ ਸੀ, ਪਰ ਉਹ ਨਹੀਂ ਮੰਨੇ। ਪਤਾ ਹੈ ਕਿ ਸਰਦਾਰਨੀ ਸਦਾ ਕੌਰ ਨੇ ਮਹਾਂਪੁਰਸ਼ਾਂ ਨੂੰ ਕੀ ਜਵਾਬ ਦਿੱਤਾ ਸੀ? ਸਿੱਖ ਦੂਜਾ, ਉਸਨੇ ਕਿਹਾ, ਮੈਂ ਮਿਆਣੀ ਦਾ ਘੇਰਾ ਉਦੋਂ ਚੁੱਕਾਂਗੀ ਜਦ ਮੇਰੇ ਪਤੀ ਵਾਂਗ ਜੱਸਾ ਸਿੰਘ ਰਾਮਗੜ੍ਹੀਆ ਦੇ ਪੁੱਤਰ ਦੀ ਲਾਸ਼ ਮੇਰੇ ਸਾਹਮਣੇ ਤੜਫ ਰਹੀ ਹੋਵੇਗੀ ਅਤੇ ਜੱਸਾ ਸਿੰਘ ਦੀ ਨੂੰਹ ਵੀ ਮੇਰੇ ਵਾਂਗ ਰੰਡੀ ਹੋ ਜਾਵੇਗੀ। ਸਿੱਖ ਤੀਜਾ, ਓਹੋ ਵਾਹਿਗੁਰੂ ਵਾਹਿਗੁਰੂ, ਕਿਹੋ ਜਿਹਾ ਸਮਾਂ ਆ ਗਿਆ। ਸਿੱਖ ਪਹਿਲਾ, ਸਦਾ ਕੌਰ ਦਾ ਪਤੀ ਗੁਰਬਖਸ਼ ਸਿੰਘ ਬਟਾਲੇ ਦੇ ਯੁੱਧ ਵਿੱਚ ਪਤਾ ਨਹੀਂ ਕਿਸ ਦੇ ਤੀਰ ਦਾ ਨਿਸ਼ਾਨਾ ਬਣਿਆ ਹੋਵੇਗਾ। ਯੁੱਧ ਵਿੱਚ ਕੀ ਪਤਾ ਲੱਗਦਾ ਹੈ, ਪਰ ਸਦਾ ਕੌਰ ਤਾਂ ਹਮੇਸ਼ਾ ਹੀ ਰਾਮਗੜ੍ਹੀਆ ਸਰਦਾਰ ਨੂੰ ਇਸ ਦਾ ਜ਼ਿੰਮੇਵਾਰ ਸਮਝਦੀ ਰਹੀ ਹੈ। ਸਿੱਖ ਚੌਥਾ, ਉਸ ਨੂੰ ਫਿਰ ਸਬਕ ਮਿਲ ਗਿਆ। ਮਿਆਣੀ ਵਿੱਚ ਆਏ ਹੜ੍ਹ ਨੇ ਉਸ ਦੀ ਫੌਜ ਦਾ ਬੜਾ ਨੁਕਸਾਨ ਕੀਤਾ। ਸਿੱਖ ਦੂਜਾ, ਇਹ ਤਾਂ ਬਾਬਾ ਸਾਹਿਬ ਸਿੰਘ ਬੇਦੀ ਵਰਗੇ ਮਹਾਂਪੁਰਸ਼ ਦੇ ਬਚਨ ਸਨ ਜੋ ਪੂਰੇ ਹੋਏ। ਸਰਦਾਰਨੀ ਸਦਾ ਕੌਰ ਦੀ ਗੱਲ ਸੁਣ ਕੇ ਉਹ ਹੋਰ ਵੀ ਦੁਖੀ ਹੋਏ। ਉਹਨਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਇਹ ਉੱਤਰ ਭੇਜਿਆ ਸੀ, ਇਹ ਹੰਕਾਰੇ ਹੋਏ ਸਰਦਾਰ ਮੇਰੀ ਗੱਲ ਨਹੀਂ ਮੰਨਦੇ, ਤੂੰ ਕਿਲ੍ਹੇ ਵਿੱਚ ਬੈਠਾ ਰਹੋ, ਵਾਹਿਗੁਰੂ ਤੇਰੀ ਸਹਾਇਤਾ ਕਰੇਗਾ। ਸਿੱਖ ਤੀਜਾ, ਵਾਹਿਗੁਰੂ ਨੇ ਤਾਂ ਸੱਚਮੁੱਚ ਹੀ ਉਸ ਦੀ ਸਹਾਇਤਾ ਕੀਤੀ। ਸਿੱਖ ਚੌਥਾ, ਹਾਂ ਹਾਂ, ਉਮੀਦ ਹੈ ਭਵਿੱਖ ਵਿੱਚ ਵੀ ਵਾਹਿਗੁਰੂ ਉਸ ਦੀ ਸਹਾਇਤਾ ਜ਼ਰੂਰ ਕਰੇਗਾ। ਸਿੱਖ ਪਹਿਲਾ, ਇੱਕ ਵਾਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕੋਲ ਆਪਣੀਆਂ ਫੌਜਾਂ ਨੂੰ ਤਨਖਾਹ ਦੇਣ ਲਈ ਕੋਈ ਪੈਸੇ ਨਹੀਂ ਸਨ। ਉਹ ਸੋਚ ਹੀ ਰਿਹਾ ਸੀ ਕਿ ਕੀ ਕੀਤਾ ਜਾਵੇ। ਉਸਦੇ ਸਿਪਾਹੀ ਇੱਕ ਦਿਨ ਖੂਹ ਵਿੱਚੋਂ ਪਾਣੀ ਕੱਢ ਰਹੇ ਸਨ ਕਿ ਡੋਲ ਖੂਹ ਵਿੱਚ ਡਿੱਗ ਪਿਆ। ਜਦੋਂ ਸਿਪਾਹੀ ਖੂਹ ਵਿੱਚ ਉਤਰ ਕੇ ਡੋਲ ਲੱਭ ਰਹੇ ਸਨ ਤਾਂ ਉਹਨਾਂ ਨੂੰ ਖੂਹ ਵਿੱਚੋਂ ਲੱਖਾਂ ਰੁਪਏ ਦੀਆਂ ਮੋਹਰਾਂ ਮਿਲੀਆਂ, ਜਿਸ ਨਾਲ ਨਾ ਸਿਰਫ ਤਨਖਾਹ ਹੀ ਪੂਰੀ ਹੋਈ ਬਲਕਿ ਉਸਦੇ ਹੱਥ ਵਾਧੂ ਧਨ ਵੀ ਆ ਗਿਆ। ਸਿੱਖ ਦੂਜਾ, ਇੱਕ ਗਰੀਬ ਅਤੇ ਕਿਰਤੀ ਪਰਿਵਾਰ ਵਿੱਚੋਂ ਉੱਠ ਕੇ ਇੰਨਾ ਵੱਡਾ ਮਿਸਲਦਾਰ ਬਣਨਾ, ਦਿੱਲੀ ਦੇ ਲਾਲ ਕਿਲ੍ਹੇ ਉੱਤੇ ਝੰਡਾ ਲਹਿਰਾਉਣਾ ਅਤੇ ਦੂਰ ਦੂਰ ਦੇ ਖੇਤਰਾਂ ਵਿੱਚ ਉੱਤੇ ਆਪਣਾ ਅਧਿਕਾਰ ਕਾਇਮ ਕਰਨਾ ਕਿਸੇ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ। ਵਾਹਿਗੁਰੂ ਦੀ ਕਿਰਪਾ ਅਤੇ ਸੱਚੀ ਸੁੱਚੀ ਜ਼ਮੀਰ ਤੋਂ ਬਿਨਾਂ ਇਹ ਸੰਭਵ ਵੀ ਨਹੀਂ ਹੋ ਸਕਦਾ। ਸਿੱਖ ਤੀਜਾ, ਰਾਮਗੜ੍ਹੀਆ ਸਰਦਾਰ ਨੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕੀਤਾ ਅਤੇ ਨਾ ਹੀ ਬੁਰਾ ਸੋਚਿਆ ਹੈ। ਇਸੇ ਲਈ ਤਾਂ ਬਾਬਾ ਸਾਹਿਬ ਸਿੰਘ ਬੇਦੀ ਵਰਗੇ ਪ੍ਰਮਾਣਿਕ ਸਿੱਖ ਰਾਮਗੜ੍ਹੀਆ ਸਰਦਾਰ ਦੇ ਹਿਤੈਸ਼ੀ ਹਨ। ਸਿੱਖ ਚੌਥਾ, ਉਹ ਤਾਂ ਡਿੱਗ ਡਿੱਗ ਕੇ ਜਵਾਨ ਹੋਇਆ ਹੈ। ਜਦੋਂ ਉਸ ਨੂੰ ਪੰਜਾਬ ਵਿੱਚੋਂ ਜਲਾਵਤਨ ਹੋਣ ਲਈ ਮਜਬੂਰ ਕਰ ਦਿੱਤਾ ਗਿਆ ਸੀ ਤਾਂ ਉਸ ਕੋਲ ਦ੍ਰਿੜ ਇਰਾਦੇ ਅਤੇ ਹੌਸਲੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਸਿੱਖ ਚੌਥਾ, ਹੌਸਲਾ ਤਾਂ ਹੁਣ ਵੀ ਉਸ ਦਾ ਓਨਾ ਹੀ ਹੈ। ਉਹ ਬੁੱਢਾ ਜਰਨੈਲ ਹੁਣ ਤਿਹੱਤਰ ਸਾਲਾਂ ਦਾ ਹੋ ਗਿਆ ਹੈ। ਇਹਨਾਂ ਆਹਲੂਵਾਲੀਆਂ, ਰਣਜੀਤ ਸਿੰਘ ਅਤੇ ਸਦਾ ਕੌਰ ਨੂੰ ਹੀ ਕੁਝ ਸੋਚਣਾ ਚਾਹੀਦਾ ਕਿ ਸਿੱਖੀ ਅਤੇ ਸਿੱਖ ਮਿਸਲਾਂ ਦੀ ਸ਼ਾਨ ਸਰਦਾਰ ਰਾਮਗੜ੍ਹੀਆ ਨਾਲ ਉਹ ਉਸ ਨੂੰ ਹੋਰ ਨਾ ਛੇੜਨ। ਉਸ ਦੀ ਸਿੱਖ ਪੰਥ ਲਈ ਦੇਣ ਬਾਰੇ ਸੋਚਣਾ ਚਾਹੀਦਾ। ਉਸ ਨੇ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਰਾਖੀ ਲਈ ਅਬਦਾਲੀ ਅਤੇ ਨਾਦਰ ਸ਼ਾਹ ਵਰਗਿਆਂ ਨਾਲ ਭੇੜਾਂ ਕੀਤੀਆਂ ਸਨ। ਬੇਗੁਨਾਹ ਹਿੰਦੂ ਸਿੱਖ ਔਰਤਾਂ ਦੀ ਪੱਤ ਨੂੰ ਬਚਾਇਆ ਹੈ ਅਤੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਤਕਾਇਆ। ਸਿੱਖ ਪਹਿਲਾ, ਜੇਕਰ ਉਸਨੇ ਕਿਸੇ ਦਾ ਮਾੜਾ ਨਹੀਂ ਤਕਾਇਆ ਤਾਂ ਉਸ ਦਾ ਮਾੜਾ ਹੋਣ ਵੀ ਨਹੀਂ ਲੱਗਿਆ। ਇਹ ਮਿਸਲਾਂ, ਇਹ ਜਗੀਰਾਂ ਤਾਂ ਦੁਨਿਆਵੀ ਲੋਭ ਹਨ। ਹੱਕ ਸੱਚ ਅਤੇ ਝੂਠ ਦਾ ਨਿਤਾਰਾ ਤਾਂ ਉਸ ਵਾਹਿਗੁਰੂ ਦੀ ਦਰਗਾਹ ਵਿੱਚ ਜਾ ਕੇ ਹੀ ਹੋਣਾ ਹੈ।